Hello viewers, once again welcome to all. ਮੈਂ ਤੁਹਾਡੇ ਸਭ ਦਾ ਆਪਣੇ ਚੈਨਲ FreeTechHub ਤੇ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ PSPCL ਦੀਆਂ ਜੋ ਨਵੀਆਂ ਰਿਕਰੂਟਮੈਂਟਸ ਓਪਨ ਹੋਈਆਂ ਨੇ, ਉਹਦੇ ਬਾਰੇ ਗੱਲ ਕਰਾਂਗੇ। ਡਿਟੇਲ ਵਿੱਚ ਡਿਸਕਸ਼ਨ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਕਿ ਨਵੇਂ ਨਵੇਂ ਅਪਡੇਟਸ ਮਿਲਦੇ ਰਹਿਣ। ਦੋਸਤੋ, ਐਡਵਰਟਾਈਜ਼ਮੈਂਟ ਆ ਜੋ 20 ਤਰੀਕ ਨੂੰ ਪਬਲਿਸ਼ ਹੋਈ ਸੀਗੀ ਅਤੇ ਇਹਦੇ ਵਿੱਚ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਨੇ ਰਿਕਰੂਟਮੈਂਟ 2632 ਪੋਸਟਾਂ ਭਰਨੀਆਂ ਨੇ, ਜਿਨ੍ਹਾਂ ਵਿੱਚ clerk 549, Revenue Accountant 18, Junior Electrical Engineer 75, Assistant Lineman 1700 ਅਤੇ ਅਸਿਸਟੈਂਟ Sub Station Attendant 290 ਆ। ਅਤੇ ਇਹ ਜਿਹੜੀਆਂ ਪੋਸਟਾਂ ਆਨਲਾਈਨ ਹੋਣਗੀਆਂ 15 ਮਾਰਚ ਤੋਂ। ਜੇ ਅਸੀਂ ਡਾਇਰੈਕਟ PSPCL ਦੀ ਵੈਬਸਾਈਟ ਤੋਂ ਵੀ ਅਪਲਾਈ ਕਰ ਸਕਦੇ ਹਾਂ, ਅਦਰਵਾਈਜ਼ ਮੈਂ ਤੁਹਾਨੂੰ ਦੱਸੂੰਗਾ ਸਟੈਪ ਬਾय ਸਟੈਪ ਕਿ ਕਿਵੇਂ ਅਸੀਂ ਇਹ ਪੋਸਟਾਂ ਸਟੈਪ ਬਾय ਸਟੈਪ ਅਪਲਾਈ ਕਰ ਸਕਦੇ ਹਾਂ ਆਨਲਾਈਨ। ਠੀਕ ਹੈ ਦੋਸਤੋ, ਇਹ ਸੀ ਬਿਲਕੁਲ ਲੇਟੈਸਟ ਰਿਕਰੂਟਮੈਂਟ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਕੁਐਰੀ ਹੋ, ਮੈਨੂੰ ਕਮੈਂਟ ਬਾਕਸ 'ਚ ਪੁੱਛ ਸਕਦਾ। ਜਿਵੇਂ ਹੀ ਇਹ ਪੋਸਟ ਲਾਈਵ ਹੋਣਗੀਆਂ, ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਕਿਵੇਂ ਅਪਲਾਈ ਕਰਾਂਗੇ, ਸਟੈਪ ਬਾय ਸਟੈਪ ਹਰ ਕੈਟਾਗਰੀ ਬਾਰੇ ਆਪਾਂ ਗੱਲ ਕਰਾਂਗੇ। ਮੇਰੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you very much.